ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆ ਨੂਰਪੁਰਾ ਤੇ ਤਲਵੰਡੀ ਰਾਜੋਆਣੇ ਸੜਕ ਜਾਂਦੀ ਆ। ਇੱਥੋਂ ਪਿੰਡ ਦੀ ਫਿਰਨੀ ਜਾਂਦੀ ਆ ਆਪਣੀ ਬੁਰਜ ਹਰੀ ਸਿੰਘ ਦੀ, ਜਿਹੜੀ ਪਿੰਡ ਵਿੱਚ ਜਾਂਦੀ ਆ। ਬਹੁਤ ਵਧੀਆ ਸੜਕ ਬਣਾਈ ਆ ਇਸ ਪੰਚਾਇਤ ਨੇ, ਬਹੁਤ ਵਿਚਾਰਿਆਂ ਨੇ ਮਿਹਨਤ ਕੀਤੀ ਆ। ਏਦੂ ਤੁਹਾਨੂੰ ਗਾਂਹ ਅੱਗੇ ਦਿਖਾਵਾਂਗੇ ਜਿੱਥੇ ਆਪਣੇ ਛੱਪੜ ਕੋਲੇ ਜ਼ਿਆਦੇ ਪਾਣੀ ਖੜਦਾ ਸੀ, ਉੱਥੋਂ ਲੰਘਣ ਵਾਲੇ ਸਾਡੇ ਫੋਕਲ ਪੈਣ ਤੋਂ ਹੀ ਲੰਘਦੇ ਸੀ ਜਦੋਂ ਜ਼ਿਆਦਾ ਪਾਣੀ ਖੜਦਾ ਸੀ। ਅੱਜ ਇਹਦੇ ਵਿੱਚ ਦਿੱਕਤ ਨਹੀਂ ਹੈਗੀ ਗੀ, ਆਉਣ ਜਾਣ ਵਾਲਿਆਂ ਨੂੰ ਦਿੱਕਤ ਨਹੀਂ। ਸੜਕ ਦਾ ਬਹੁਤ ਵਧੀਆ ਫਾਇਦਾ ਹੋ ਗਿਆ। ਨਹੀਂ ਇੰਨੇ ਮੀਂਹ ਪੈ ਗਏ, ਮੀਂਹ ਦੇ ਵਿੱਚ ਕੋਈ ਲੰਘਣ ਨੂੰ ਵੀ ਔਖਾ ਹੋ ਜਾਣਾ ਸੀ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀਰ ਬਣੇ, ਜੇ ਪਿੰਡ ਦਾ ਕੁਝ ਬਣਦਾ ਜਾਂ ਵੀਡੀਓ ਪਾਉਂਦਾ, ਉਹਦਾ ਵੈਰ ਵਿਰੋਧ ਨਾ ਕਰਿਆ ਕਰੋ। ਸਾਡੇ ਵੱਲੋਂ ਤਾਂ ਤੁਸੀਂ ਵੀਡੀਓ ਪਵਾ ਲਓ। ਇਹ ਦੇਖੋ ਵੀ ਪੰਚਾਇਤ ਤੇ ਵਧੀਆ ਕੰਮ ਕਰਦੀ ਆ, ਮੈਂਬਰਾਂ ਦਾ ਕੰਮ ਵਧੀਆ ਵਾ। ਆਪਾਂ ਕਹਿੰਦੇ ਪਿੰਡ ਦੇ ਵਿੱਚ ਸਹੂਲਤ ਤੇ ਵਧੀਆ ਵਧੀਆ ਕੰਮ ਕਰਾਓ, ਜਿਹੜਾ ਵੀ ਮੈਂਬਰ ਸਰਪੰਚ ਬਣਦਾ ਉਹਦੀ ਸਪੋਰਟ ਲਓ। ਇਸ ਕਰਕੇ ਵੈਰ ਵਿਰੋਧ ਨਾ ਕਰਿਆ ਕਰੋ। ਦੇਖੋ, ਤੁਹਾਨੂੰ ਅੱਗੇ ਰੋਡ ਦਿਖਾਵਾਂਗੇ ਅਸੀਂ ਚੱਲਦੇ, ਠੀਕ ਆ। ਇੰਨੀ ਕੁ ਵੀਡੀਓ ਬਣਾਉਣ ਲੱਗੇ ਆ, ਬਾਕੀ ਤੁਹਾਨੂੰ ਰੋਡ ਚੱਲਦਾ ਦਿਖਾਵਾਂਗੇ ਸਾਰੇ ਹੀ, ਜਿੱਥੇ ਛੱਪੜ ਤੇ ਪਾਣੀ ਖੜਦਾ ਸੀ, ਲੋਕ ਬਹੁਤ ਪਰੇਸ਼ਾਨ ਹੁੰਦੇ ਸੀ, ਇਹੀ ਜਿਹੇ ਹਾਲਾਤ ਸੀ ਜਿਹੜੇ ਮੰਨ ਕੇ ਚਲੋ ਵੀ ਅੱਜ ਬਹੁਤ ਵਧੀਆ ਸੁਧਰ ਗਏ। ਹਾਂਜੀ, ਅੱਗੇ ਤੁਹਾਨੂੰ ਚੱਲਦੀ ਵੀਡੀਓ 'ਚ ਦਿਖਾਵਾਂਗੇ।
ਆਹ ਲਓ ਜੀ, ਆਪਾਂ ਪਿੰਡ ਦੀ ਫਿਰਨੀ ਮੁੜ ਚੱਲੇ ਆਂ, ਤੁਹਾਨੂੰ ਵੀਡੀਓ ਦਿਖਾਉਣੇ ਆ। ਬਹੁਤ ਵਧੀਆ ਸੜਕ ਆ, ਬਾਕੀ ਤੁਸੀਂ ਆਪ ਦੇਖ ਲਓ, ਸੜਕ ਵਧੀਆ ਬਣੀ ਆ, ਹੋਰ ਪਿੰਡਾਂ ਦੇ ਵਿੱਚ ਵੀ ਬਣੇ। ਧੰਨਵਾਦ ਮੈਂਬਰਾਂ ਸਰਪੰਚਾਂ ਦਾ, ਬਹੁਤ ਵਧੀਆ ਮੈਂਬਰ ਸਰਪੰਚ ਪੰਚਾਇਤ ਸਾਡੀ ਪਿੰਡ ਦੀ ਕੰਮ ਬਹੁਤ ਵਧੀਆ ਕਰਾਉਂਦੀ ਆ। ਤੁਹਾਨੂੰ ਛੱਪੜ ਵੀ ਦਿਖਾਉਣੇ ਆ ਜਿੱਥੇ ਛੱਪੜ ਦੇ ਵਿੱਚ ਬਾਹਲੇ। ਲਓ ਜੀ, ਜਿਹੜੇ ਛੱਪੜ ਦੀ ਗੱਲ ਕਰਦੇ ਸੀ ਇੱਥੇ ਸੀ, ਜਿੱਥੇ ਪਾਣੀ ਖੜ੍ਹ ਜਾਂਦਾ ਸੀ। ਇੱਥੇ ਬਹੁਤ ਜ਼ਿਆਦਾ ਪਾਣੀ ਖੜ੍ਹਦਾ ਸੀ, ਲੰਘਣ ਵਾਲੇ ਵੀ ਪਰੇਸ਼ਾਨ ਹੁੰਦੇ ਸੀ। ਛੱਪੜ ਦਾ ਪਾਣੀ ਆਹ ਸੜਕ 'ਤੇ ਪਹਿਲਾਂ ਆ ਜਾਂਦਾ ਸੀ। ਹੁਣ ਦੇਖ ਲਓ, ਇੰਨੇ ਮੀਂਹ ਪੈ ਗਏ, ਹੁਣ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਠੀਕ ਹੈ ਜੀ, ਇਹ ਛੱਪੜ ਮੇਨ ਆਪਣਾ, ਜਿਹੜੇ ਲੋਕ ਨੂਰਪੁਰੇ ਵੱਲ ਦੀ, ਫੋਕਲ ਪਿੰਡ ਵੱਲ ਦੀ ਆਉਂਦੇ ਸੀ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆ ਲਓ ਜੀ, ਆਹ ਸੜਕ ਆਪਣੇ ਤਲਵੰਡੀ ਵਾਲੇ ਸੜਕ ਤੇ ਚੜ੍ਹ ਗਈ। ਸਕੂਲ ਸੀ, ਬਹੁਤ ਬੁਰਾ ਹਾਲ ਸੀ ਰੋਡ ਤੇ ਚੜ੍ਹਨ ਦਾ। ਹੁਣ ਦੇਖੋ ਕਿੰਨੀ ਵਧੀਆ ਸੜਕ ਆ, ਗੱਡੀਆਂ ਲੰਘਦੀਆਂ ਨੇ, ਸੜਕ ਤੱਕਰ ਬਣਾਤੀ। ਧੰਨਵਾਦ ਆ ਜੀ ਮੈਂਬਰਾਂ ਸਰਪੰਚਾਂ ਦਾ, ਜਿਨ੍ਹਾਂ ਨੇ ਆ ਵਧੀਆ ਸੜਕ ਬਣਾਈ ਆ। ਸਾਰਿਆਂ ਨੂੰ ਧੰਨਵਾਦ।